ਹਾਂਜੀ, ਸਤਿ ਸ਼੍ਰੀ ਅਕਾਲ ਜੀ, ਮੈਂ Gurpreet Singh ਤੇ ਅੱਜ ਤੁਹਾਨੂੰ ਦਿਖਾਵਾਂਗੇ ਜੀ ਟੋਇਟਾ ਦੀ ਪਹਿਲੀ ਇਲੈਕਟ੍ਰਿਕ ਕਾਰ ਤੇ ਇਹਦੇ ਵਿੱਚ ਇਲੈਕਟ੍ਰਿਕ ਇੰਜਣ ਬਣਾਇਆ ਹੋਇਆ ਤੇ ਸਾਰਾ ਬਾਕੀ ਹੀਟਿੰਗ ਸਿਸਟਮ ਆ। ਇਹਦੇ ਵਿੱਚ ਇੱਕ ਸਪੈਸ਼ਲ ਬੈਟਰੀ ਦਾ ਕੂਲੈਂਟ ਪੈਂਦਾ ਬਸ, ਹੋਰ ਇਹਦੇ ਵਿੱਚ ਕੋਈ ਸਰਵਿਸ ਦੀ ਲੋੜ ਨਹੀਂ ਹੈਗੀ। ਤੇ ਆਹ ਇਹਦੀ ਇੰਸਟਰੂਮੈਂਟ ਬੈਟਰੀ ਆ। ਸਟੀਅਰਿੰਗ ਦੇ ਵਿੱਚ ਇਹਦੇ ਵਿੱਚ ਆਟੋਮੈਟਿਕ ਅਡਾਸ ਸਿਸਟਮ ਆ ਜਾਂਦਾ, ਲਾਈਨਿੰਗ ਆਟੋਮੈਟਿਕ ਜਦੋਂ ਤੁਸੀਂ ਹਾਈਵੇ ਦੇ ਉੱਤੇ ਜਾਂਦੇ ਆ ਤਾਂ ਆਪੇ ਫੋਲੋ ਕਰੀ ਜਾਂਦਾ ਉਹ ਲਾਈਨਾਂ ਨੂੰ, ਸਟੀਅਰਿੰਗ ਆਪੇ ਘੁੰਮੀ ਜਾਂਦਾ। ਤੇ ਸਕਰੀਨ ਇਹਨਾਂ ਨੇ ਕਾਫੀ ਵੱਡੀ ਦਿੱਤੀ ਹੋਈ ਆ। ਸਟਾਰਟ ਕਰਕੇ ਦੇਖਦੇ ਆ। ਇਹ ਨਹੀਂ ਹੈਗੀ, ਸੀਟ ਬੈਲਟ ਲਾਈ ਤੇ ਬਟਨ ਦੱਬਿਆ ਤੇ ਬੈਕ ਕੀਤੀ ਤੇ ਆਪਾਂ ਲਾਉਨੇ ਹੁਣ ਸਰੀ ਸ਼ਹਿਰ ਦੀ ਗੇੜੀ ਤੇ ਤੁਹਾਨੂੰ ਦਿਖਾਉਨੇ ਆ ਤੇ ਗੱਡੀ ਕਿਹੋ ਜਿਹੀ ਇਹਦੀ ਪਰਫਾਰਮੈਂਸ ਵਾ। ਗੱਡੀ ਵੈਸੇ ਚਲਾਉਣ ਲਈ ਬੜੀ ਕੰਫਰਟੇਬਲ ਵਾ, ਕੋਈ ਆਵਾਜ਼ ਨਹੀਂ ਆਉਂਦੀ। ਦੇਖੋ ਤੁਸੀਂ ਟਾਇਰਾਂ ਦੀ, ਇਲੈਕਟ੍ਰਿਕ ਵਾਲੀਆਂ ਗੱਡੀਆਂ ਦੀ ਇਹੀ ਖਾਸ ਗੱਲ ਵਾ ਕਿ ਟਾਇਰਾਂ ਦੀ ਕੋਈ ਆਵਾਜ਼ ਹੈ ਨਹੀਂ। ਸਟਾਰਟ। ਹਾਂਜੀ, ਸਤਿ ਸ਼੍ਰੀ ਅਕਾਲ ਜੀ, ਮੈਂ Gurpreet Singh ਤੇ ਅੱਜ ਤੁਹਾਨੂੰ ਦਿਖਾਵਾਂਗੇ ਜੀ ਟੋਇਟਾ ਦੀ ਪਹਿਲੀ ਇਲੈਕਟ੍ਰਿਕ ਕਾਰ। ਤੇ ਆਜੋ ਆਪਾਂ ਤੁਹਾਨੂੰ ਦਿਖਾਉਂਦੇ ਆ ਇਹਦੇ ਬਾਹਰੋਂ ਕੀ ਕੀ ਆ। ਤੇ ਇਹਦੇ ਜਿਹੜੇ ਵੀਲ ਆ ਦੇਖੋ ਤੁਸੀਂ ਕਿੰਨੇ ਵਧੀਆ 19 ਇੰਚ ਦੇ ਦੇਖੋ ਵੀਲ ਆ, ਦੇਖੋ ਕਿਆ ਬਾਤ ਆ। ਤੇ ਲਾਈਟਾਂ ਇਹਨਾਂ ਨੇ ਆ ਲਾਈਆਂ ਹੋਈਆਂ, ਇਹਨਾਂ ਨੇ ਅੱਧੀ ਲਾਈਟ ਨੂੰ ਚਿੱਟੀ ਕਰ ਦਿੱਤਾ ਦੇਖੋ। ਤੇ ਬੰਪਰ ਇਹਨਾਂ ਨੇ ਪਲਾਸਟਿਕ ਦਾ ਦਿੱਤਾ ਹੋਇਆ ਤੇ ਆ ਥੱਲੇ ਇੱਕ ਇਹਨਾਂ ਨੇ ਗ੍ਰਿਲ ਜਿਹੀ ਲਾਤੀ ਹਵਾ ਪੈਣ ਲਈ। ਹਾਂਜੀ, ਆਪਾਂ ਇਹਦਾ ਹੁੱਡ ਹੁਣ ਖੋਲ ਚੁੱਕੇ ਹਾਂ ਤੇ ਤੁਹਾਨੂੰ ਆਪਾਂ ਅੰਦਰੋਂ ਦਿਖਾਉਂਦੇ ਆ ਇਹਦੇ ਵਿੱਚ ਇੰਜਣ, ਇਲੈਕਟ੍ਰਿਕ ਮੋਟਰ ਕਿਹੋ ਜਿਹੀ ਇਹਨਾਂ ਨੇ ਅਸਲ ਦੇ ਵਿੱਚ ਇਲੈਕਟ੍ਰਿਕ ਇੰਜਣ ਬਣਾਇਆ ਹੋਇਆ ਤੇ ਸਾਰਾ ਬਾਕੀ ਹੀਟਿੰਗ ਸਿਸਟਮ ਆ। ਇਹਦੇ ਵਿੱਚ ਇੱਕ ਸਪੈਸ਼ਲ ਬੈਟਰੀ ਦਾ ਕੂਲੈਂਟ ਪੈਂਦਾ ਬਸ, ਹੋਰ ਇਹਦੇ ਵਿੱਚ ਕੋਈ ਸਰਵਿਸ ਦੀ ਲੋੜ ਨਹੀਂ ਹੈਗੀ। ਤੇ ਆਹ ਇਹਦੀ ਇੰਸਟਰੂਮੈਂਟ ਬੈਟਰੀ ਆ ਤੇ ਦੇਖੋ ਤੁਸੀਂ ਸੇਮ ਗੈਸ ਵਾਲਾ ਹੀ ਲੱਗਦਾ। ਖਾਸ ਕਰਕੇ ਨਾ ਸੇਫਟੀ ਲਈ ਬਹੁਤ ਵਧੀਆ ਚੀਜ਼ ਆ। ਜਿਵੇਂ ਹੋਰ ਗੱਡੀਆਂ ਉਹ ਮੂਹਰਿਓਂ ਖਾਲੀ ਆ, ਉਹਨਾਂ ਨੇ ਟਾਇਰਾਂ ਦੇ ਵਿੱਚ ਮੋਟਰਾਂ ਲਾਈਆਂ ਹੋਈਆਂ, ਇਹਨਾਂ ਨੇ ਇਲੈਕਟ੍ਰਿਕ ਇੰਜਣ ਬਣਾ ਦਿੱਤਾ ਦੇਖ ਲਓ। ਸਟੀਅਰਿੰਗ ਦੇ ਵਿੱਚ ਇਹਦੇ ਵਿੱਚ ਆਟੋਮੈਟਿਕ ਅਡਾਸ ਸਿਸਟਮ ਆ ਜਾਂਦਾ, ਲਾਈਨਿੰਗ ਆਟੋਮੈਟਿਕ ਜਦੋਂ ਤੁਸੀਂ ਹਾਈਵੇ ਦੇ ਉੱਤੇ ਜਾਂਦੇ ਆ ਤਾਂ ਆਪੇ ਫੋਲੋ ਕਰੀ ਜਾਂਦਾ ਉਹ ਲਾਈਨਾਂ ਨੂੰ, ਸਟੀਅਰਿੰਗ ਆਪੇ ਘੁੰਮੀ ਜਾਂਦਾ। ਤੇ ਸਕਰੀਨ ਇਹਨਾਂ ਨੇ ਕਾਫੀ ਵੱਡੀ ਦਿੱਤੀ ਹੋਈ ਆ। ਸਟਾਰਟ ਕਰਕੇ ਦੇਖਦੇ ਆ। ਤੇ ਹੀਟਿੰਗ ਸੀਟ ਵਾ ਸਾਰੀਆਂ, ਇਹ ਆਪਣੀਆਂ ਗਰਮ ਹੋ ਜਾਂਦੀਆਂ ਤੇ ਪਿੱਠ ਨੂੰ ਵੀ ਸੇਕ ਆਉਂਦਾ ਇਹਦੇ ਵਿੱਚੋਂ। ਹੀਟਡ ਸਟੀਅਰਿੰਗ ਵਾ ਤੇ ਆਟੋ ਕਰ ਸਕਦੇ ਆ, ਅੰਦਰਲੀ ਹਵਾ ਆ ਤੇ ਪੈਰਾਂ ਨੂੰ ਸੀਟ ਆਉਂਦੀ ਆ ਇੱਥੋਂ। ਆ ਇਹਨਾਂ ਨੇ ਇੱਕ ਸਪੈਸ਼ਲ ਫੀਚਰ ਦਿੱਤਾ ਹੋਇਆ ਗੋਡਿਆਂ ਨੂੰ ਕਰਨ ਲਈ। ਤੇ ਸੀਟਾਂ ਜਿਹੜੀਆਂ ਇਹਦੀਆਂ ਅੱਗੇ ਪਿੱਛੇ ਹੋ ਜਾਂਦੀਆਂ, ਕਾਫੀ ਲੈਗ ਸਪੇਸ ਵਾ ਤੇ ਹੈੱਡ ਸਪੇਸ ਵੀ ਇਹਦੀ ਕਾਫੀ ਆ। ਤੇ ਇਹਨਾਂ ਨੇ ਆ ਗਲਾਸ ਵਾਲੀ ਦਿੱਤੀ ਹੋਈ ਆ ਰੂਫ। ਤੇ ਆਜੋ ਆਪਾਂ ਇਹਨੂੰ ਹੁਣ ਟੈਸਟ ਡਰਾਈਵ ਵੀ ਕਰਾਂਗੇ ਤੇ ਜਾ ਕੇ ਦੇਖਾਂਗੇ। ਤੇ ਆਜੋ ਆਪਾਂ ਪਿਛਲੇ ਪਾਸੇ ਹੁਣ ਜਾ ਕੇ ਦੇਖਦੇ ਹਾਂ ਪਿੱਛੇ ਇਹਦੀ ਕਿੰਨੀ ਕੁ ਸਪੇਸ ਵਗੈਰਾ। ਤੇ ਲੌਕ ਆਪਾਂ ਇਹਦਾ ਲੱਗ ਗਿਆ ਲੱਗਦਾ।
ਇੱਥੋਂ ਖੁੱਲੂਗਾ। ਬੈਕ ਸਾਈਡ ਤੇ ਵੀ ਇਹਦੀ ਕਾਫੀ ਲੈਗ ਸਪੇਸ ਆ। ਦੇਖੋ, ਗੱਡੀ ਬਹੁਤ ਵਧੀਆ ਬਣਾਈ ਆ ਟੋਇਟਾ ਨੇ। ਟੋਇਟਾ ਦੀ ਪਹਿਲੀ ਇਲੈਕਟ੍ਰਿਕ ਕਾਰ, ਇੱਕ ਵਾਰੀ ਫੇਰ ਦੱਸ ਦਈਏ। ਤੇ ਗਲਾਸ ਰੂਫ ਇਹਦੀ ਕਾਫੀ ਵਧੀਆ ਆ, ਦੇਖੋ। ਤੇ ਆਪਾਂ ਹੁਣ ਇਹਨੂੰ ਡਰਾਈਵ ਕਰਕੇ ਦੇਖਾਂਗੇ। ਤੇ ਹਾਂਜੀ, ਹੁਣ ਆਪਾਂ ਇਹਨੂੰ ਦੇਖਦੇ ਹਾਂ ਚਲਾ ਕੇ ਤੇ ਇਹਦੀ ਲਾਵਾਂਗੇ ਗੇੜੀ ਪੂਰੀ ਸਰੀ ਸ਼ਹਿਰ ਦੀ। ਤੇ ਚੱਲਦੇ ਹਾਂ ਆਪਾਂ, ਗੱਡੀ ਕਰ ਲਈ ਹੈਗੀ, ਇਹ ਨਹੀਂ ਹੈਗੀ ਸੀਟ ਬੈਲਟ ਲਾਈ ਤੇ ਬਟਨ ਦੱਬਿਆ ਤੇ ਬੈਕ ਕੀਤੀ ਤੇ ਆਪਾਂ ਲਾਉਨੇ ਹੁਣ ਸਰੀ ਸ਼ਹਿਰ ਦੀ ਗੇੜੀ ਤੇ ਤੁਹਾਨੂੰ ਦਿਖਾਉਨੇ ਆ ਤੇ ਗੱਡੀ ਕਿਹੋ ਜਿਹੀ ਇਹਦੀ ਪਰਫਾਰਮੈਂਸ ਵਾ। ਤੇ ਆਪਾਂ ਹੁਣ ਤੁਹਾਨੂੰ ਦਿਖਾਵਾਂਗੇ ਜੀ ਸਰੀ ਸ਼ਹਿਰ ਗੇੜੀ ਲਾ ਕੇ, ਨਾਲ ਗੱਡੀ ਦਾ ਟੈਸਟ ਡਰਾਈਵ ਲਵਾਂਗੇ। ਤੇ ਆਪਾਂ ਇੱਥੋਂ ਕਰਾਂਗੇ ਰਾਈਟ। ਗੱਡੀ ਵੈਸੇ ਚਲਾਉਣ ਲਈ ਬੜੀ ਕੰਫਰਟੇਬਲ ਵਾ, ਕੋਈ ਆਵਾਜ਼ ਨਹੀਂ ਆਉਂਦੀ। ਦੇਖੋ ਤੁਸੀਂ ਟਾਇਰਾਂ ਦੀ, ਇਲੈਕਟ੍ਰਿਕ ਗੱਡੀਆਂ ਦੀ ਇਹੀ ਖਾਸ ਗੱਲ ਵਾ ਕਿ ਟਾਇਰਾਂ ਦੀ ਕੋਈ ਆਵਾਜ਼ ਹੈ ਨਹੀਂ। ਸਟਾਰਟ ਇੰਜਣ ਜਦੋਂ ਤੁਸੀਂ ਕਰਦੇ ਆ, ਪਿਕਅਪ ਕਾਫੀ ਆ। ਜਿਵੇਂ ਲਾਈਟ ਲੂਈਟ ਹੋਣ ਲੱਗਦੀ ਆ ਇੱਦਾਂ, ਬਸ ਆਉਣ ਲੱਗੀ ਲਾਈਟ ਹੋਣ ਲੱਗ, ਇੱਦਾਂ ਹੀ ਮਿੰਟ 'ਚ ਖਿੱਚ ਦੋ, 60 ਦੀ ਸਪੀਡ 'ਤੇ ਚੱਲ ਜਾਂਦੀ ਆ। ਦੇਖੋ, ਇਹ ਬੜਾ ਬੈਨੀਫਿਟ ਆ। ਐਵੇਂ ਲਾਈਨ ਲੂਨ ਵਗੈਰਾ ਜਦੋਂ ਚੇਂਜ ਕਰਨੀ ਆ, ਬਸ ਰੇਸ ਦਓ ਤੇ ਸ਼ੂਕਦੀ ਜਾਂਦੀ ਆ। ਦੇਖੋ, ਤੇ ਬਸ ਖਾਸ ਗੱਲ ਮੈਨੂੰ ਇਹਦੀ ਇਹੀ ਲੱਗੀ ਆ ਕਿ ਆਵਾਜ਼ ਵਗੈਰਾ ਇਹਦੀ ਕੋਈ ਨਹੀਂ ਹੈਗੀ, ਟੋਟਲੀ ਸਾਇਲੈਂਟ ਆ। ਤੇ ਰਾਈਡ ਇੰਨੀ ਸਮੂਥ ਵਾ। ਸਸਪੈਂਸ਼ਨ ਇਹਦੀ ਵੈਸੇ ਇਹਨਾਂ ਨੇ ਟੋਇਟਾ ਵਾਲਿਆਂ ਨੇ ਕਾਫੀ ਵਧੀਆ ਬਣਾਈ ਆ। ਵੈਸੇ ਟੋਇਟਾ ਵਾਲਿਆਂ ਦੀਆਂ ਜਿਹੜੀਆਂ ਸਾਰੀਆਂ ਗੱਡੀਆਂ ਉਹ ਵਧੀਆ ਹੀ ਆ, ਇਹਨਾਂ ਦੀ ਲਾਈਫ ਕਾਫੀ ਹੁੰਦੀ ਆ। ਤੇ ਆਪਾਂ ਇੱਧਰ ਨੂੰ ਜਾਵਾਂਗੇ ਲਾਈਨ ਚੇਂਜ ਕਰਕੇ। ਤੇ ਇਹਨਾਂ ਨੇ ਆਹ ਇੱਕ ਗੋਲ ਜਿਹਾ ਬਸ ਗੇਅਰ ਲਾਇਆ ਹੋਇਆ, ਡਰਾਈਵ ਐਨ ਤੇ ਰਿਵਰਸ। ਤੇ ਇੱਕ ਆਹ ਇਹਦੇ ਵਿੱਚ ਹੋਰ ਨਵਾਂ ਫੰਕਸ਼ਨ ਆ, ਦੇਖੋ, ਇਹ ਮੈਂ ਗੱਡੀ 'ਚ ਪਹਿਲੀ ਵਾਰੀ ਦੇਖਿਆ, ਵੈਸੇ ਹੋਰ ਗੱਡੀਆਂ 'ਚ ਆਉਂਦਾ ਹੋਊਗਾ। ਤੁਸੀਂ ਰੇਸ ਦੇ ਨਾਲ ਹੀ ਇਕੱਲੀ ਕੰਟਰੋਲ ਕਰ ਸਕਦੇ ਆ, ਤੁਹਾਨੂੰ ਬ੍ਰੇਕ 'ਤੇ ਨਹੀਂ ਤੁਹਾਨੂੰ ਪੈਰ ਰੱਖਣ ਦੀ ਲੋੜ, ਰੇਸ ਦੇ ਵਿੱਚ ਬ੍ਰੇਕ ਆ ਜਾਂਦੀ ਆ। ਦੇਖੋ, ਹੌਲੀ ਕਰਨੀ ਹੈ, ਐਂਡ 'ਤੇ ਲਾਉਣੀ ਪੈਂਦੀ ਹੈ ਜਦੋਂ ਤੁਸੀਂ ਲਾਈਟ ਤੇ ਵਗੈਰਾ ਖੜ੍ਹਨਾ। ਇਹ ਫੰਕਸ਼ਨ ਇਹਦਾ ਮੈਨੂੰ ਵਧੀਆ ਲੱਗਾ। ਜਿੰਨਾ ਚਿਰ ਤੁਹਾਡਾ ਰੇਸ 'ਤੇ ਪੈਰ ਆ, ਜਦੋਂ ਤੁਸੀਂ ਰੇਸ ਤੋਂ ਪੈਰ ਚੱਕਿਆ ਤਾਂ ਬ੍ਰੇਕ ਨਹੀਂ ਦੱਬਣ ਦੀ ਲੋੜ। ਇਹ ਬੜੀ ਵਧੀਆ ਚੀਜ਼ ਲੱਗੀ ਹੈ, ਵਨ ਪੈਡਲ। ਹੋਰ ਦੂਸਰਾ ਇਹਦਾ ਫੰਕਸ਼ਨ ਹੈਗਾ ਹੋਲਡ, ਇਹ ਵੀ ਕਾਫੀ ਵਧੀਆ ਫੰਕਸ਼ਨ ਆ। ਜਿਵੇਂ ਕਿ ਆਪਾਂ ਹੁਣ ਖੜ੍ਹੇ ਆ, ਹੋਲਡ ਜਦੋਂ ਕੀਤਾ ਆ ਤਾਂ ਫੰਕਸ਼ਨ ਔਨ ਕਰਤਾ ਤਾਂ ਤੁਹਾਨੂੰ ਪੈਰ ਰੱਖਣ ਦੀ ਲੋੜ ਨਹੀਂ ਕਿਸੇ ਬ੍ਰੇਕ 'ਤੇ ਜਾਂ ਰੇਸ ਦੇ ਉੱਤੇ। ਇਹ ਵੀ ਇਹਦਾ ਵਧੀਆ ਫੀਚਰ ਆ।
ਤੇ ਇਹ ਹੈਗਾ ਸਰੀ ਸੈਂਟਰ ਸਟੇਸ਼ਨ ਤੇ ਬੰਦੇ ਨੂੰ ਆਪਾਂ ਪਹਿਲਾਂ ਜਾਣ ਦੇਵਾਂਗੇ। ਇਹ ਰੂਲ ਆ, ਕੋਈ ਵੀ ਤੁਰਨ ਵਾਲਾ ਬੰਦਾ, ਇਹਨੂੰ ਆਪਾਂ ਰਾਹ ਪਹਿਲਾਂ ਦੇਣਾ। ਬਾਕੀ ਆਪਾਂ ਹੁਣ ਹਾਈਵੇ ਤੇ ਵੀ ਇਹਨੂੰ ਲਿਜਾ ਕੇ ਦੇਖਾਂਗੇ, ਕਿੰਨੇ ਕੁ ਤੱਕ ਚੜ੍ਹਾਈ ਤੇ ਵੀ ਲਿਜਾਵਾਂਗੇ। ਤੇ ਬਾਕੀ ਇਹਨੂੰ ਆਪਾਂ ਹੁਣ ਹਾਈਵੇ ਤੇ ਲਿਜਾਂਦੇ ਹਾਂ, ਦੇਖਦੇ ਹਾਂ ਇਹਦੀ ਕੀ ਪਰਫਾਰਮੈਂਸ ਵਾ ਸਾਰਾ। ਤੇ ਇਹ ਇੱਕੋ ਗੱਲ ਹੋਰ ਦੱਸ ਦਵਾਂ, ਇਹ ਇੱਕ ਵਾਰੀ ਚਾਰਜ ਨਾਲ 300, 350 ਹੀ ਚੱਲਦੀ ਆ, ਇਹ ਤੋਂ ਵੱਧ ਨਹੀਂ ਚੱਲਦੀ ਹੈਗੀ। 350 ਮੈਕਸੀਮਮ ਆ, ਉਹ ਤੋਂ ਬਾਅਦ ਤੁਹਾਨੂੰ ਦੁਬਾਰਾ ਚਾਰਜ ਕਰਨੀ ਪੈਣੀ ਹੈ। ਹਾਂਜੀ, ਹੁਣ ਅਸੀਂ ਆਹ ਬ੍ਰਿਜ ਦੇ ਉੱਤੇ ਜਾਵਾਂਗੇ ਤੇ ਉੱਤੇ ਚੜ੍ਹਾਈ ਕਾਫੀ ਆ ਤੇ ਆਪਾਂ ਗੱਡੀ ਦੀ ਸਾਰੀ ਜੋ ਵੀ ਆ ਚੜ੍ਹਾਈ ਦੀ ਪਾਵਰ ਨੂੰ ਆਪਾਂ ਟੈਸਟ ਕਰਾਂਗੇ ਤੇ ਕਿੰਨੀ ਪਰਫਾਰਮੈਂਸ ਇਹ ਦਿੰਦੀ ਆ। ਤੇ ਇਹਨੂੰ ਕਹਿੰਦੇ ਆ LX bridge. ਹੁਣ ਇਹਦੀ ਚੜ੍ਹਾਈ ਵਾਲੀ ਪਰਫਾਰਮੈਂਸ ਕਰਾਂਗੇ ਚੈੱਕ ਜੀ। ਚੜ੍ਹਾਈ ਕਾਫੀ ਆ ਤੇ ਖਿੱਚ ਕੇ ਲੈ ਜਾਂਦੀ ਆ ਇੱਕ ਮਿੰਟ 'ਚ। ਪਿਕਅਪ ਤਾਂ ਇਹਦੀ ਇਹ ਤਾਂ ਮੰਨਦੀ ਨਹੀਂ ਹੈਗੀ। ਅਸਲ ਦੇ ਵਿੱਚ 1-2 ਸੈਕਿੰਡ ਦੇ ਵਿੱਚ ਹੀ ਇਹ 100 ਤੇ ਚੱਲ ਜਾਂਦੀ ਆ। ਤੇ ਗੈਸ ਜਿਹੜੀ ਕਾਰ ਆ ਉਹਦੇ ਨਾਲੋਂ ਕਾਫੀ ਵਧੀਆ ਇਹਦੀ ਪਰਫਾਰਮੈਂਸ ਆ। ਕਈ ਵਾਰੀ ਗੈਸ ਵਾਲੀ ਜਿਹੜੀ ਗੱਡੀ ਆ ਉਹ ਕਾਫੀ ਦੱਬ ਜਾਂਦੀ ਹੈ। ਤੇ ਚੜ੍ਹਾਈ ਚੜ੍ਹਦੇ ਸਮੇਂ ਪਤਾ ਵੀ ਨਹੀਂ ਲੱਗਾ, ਕੋਈ ਲੋਡ ਵਗੈਰਾ ਇਹਨੇ ਲਿਆ ਹੀ ਨਹੀਂ ਮੋਟਰ ਨੇ। ਹੁਣ ਜੀ ਤੁਹਾਨੂੰ ਦਿਖਾਵਾਂਗੇ ਚਾਰਜਿੰਗ ਸਟੇਸ਼ਨ, ਇਹ ਕਿਵੇਂ ਚਾਰਜ ਹੁੰਦੀ ਹੈ ਇਲੈਕਟ੍ਰਿਕ ਕਾਰ, DC fast charger. ਤੇ ਆਪਾਂ ਇੱਥੇ ਪਾਰਕਿੰਗ ਲਾਵਾਂਗੇ ਤੇ ਤੁਹਾਨੂੰ ਦਿਖਾਵਾਂਗੇ ਕਿਵੇਂ ਇਹਦਾ ਚਾਰਜ ਹੁੰਦਾ। ਤੇ ਆਪਾਂ ਨਿਕਲਦੇ ਹਾਂ ਬਾਹਰ, ਇਹਨੂੰ ਕਰਦੇ ਹੈਗੇ ਬੰਦ ਗੱਡੀ ਨੂੰ। ਬਾਹਰ ਦਿਖਾਵਾਂਗੇ ਤੇ ਕਾਰਡ ਨੂੰ ਇੱਥੇ ਕੀਤਾ ਸਕੈਨ ਤੇ ਕੁਛ ਨਹੀਂ ਕਰਨਾ ਹੈਗਾ, ਇੱਥੋਂ ਪਲੱਗ ਕੱਢਣਾ, ਇੱਥੋਂ ਖੋਲ੍ਹਣਾ ਤੇ ਇਹਨੂੰ ਬਸ ਪਲੱਗ ਕਰ ਦੇਣਾ। ਲਓ ਜੀ, ਗੱਡੀ ਚਾਰਜ ਹੋਣ ਲੱਗ ਪਈ। ਤੇ ਇਹ ਤੁਹਾਨੂੰ ਦਿਖਾ ਰਹੇ ਸੀਗੇ ਜੀ ਟੋਇਟਾ ਦੀ ਕਾਰ। ਹੁਣ ਇਹਦੀ ਕੀਮਤ ਦੀ ਆਪਾਂ ਗੱਲ ਕਰਾਂਗੇ ਜੀ। ਇਹਦੀ ਕੀਮਤ ਪੈਂਦੀ ਆ $60,000 ਦੇ ਵਿੱਚ, 30 ਕੁ ਲੱਖ ਇੰਡੀਆ ਦੇ। ਤੇ ਇਹਦੀ ਬੈਟਰੀ ਪੈਂਦੀ ਹੈਗੀ $15,000 ਦੀ, 3, 3.5 ਲੱਖ ਕਿਲੋਮੀਟਰ ਤੋਂ ਬਾਅਦ।